ਰਵਿਦਾਸੀਆ ਭਾਈਚਾਰੇ ਦੀ ਸੂਰਤ ਦੀ ਧੀ, ਐਡਵੋਕੇਟ ਅਤੇ ਸਮਾਜਿਕ ਕਾਰਕੁਨ ਮਿਤਸੂ ਚਾਵੜਾ ਨੇ ਕੈਲੀਫੋਰਨੀਆ ਯੂਨੀਵਰਸਿਟੀ ਤੋਂ ਕਾਨੂੰਨ, ਇਮੀਗ੍ਰੇਸ਼ਨ ਤੇ ਅਪਰਾਧਿਕ ਕਾਨੂੰਨ ਅਤੇ ਨੀਤੀ ਵਿੱਚ ਦੋਹਰੀ ਮਾਸਟਰ ਡਿਗਰੀ ਪ੍ਰਾਪਤ ਕੀਤੀ ਹੈ, ਜਿਸ ਨੇ 10 ਮਈ 2024 ਨੂੰ ਆਪਣੀ ਡਿਗਰੀ ਪ੍ਰਾਪਤ ਕੀਤੀ। ਸਮਾਜ ਦੀ ਇਸ ਧੀ ਨੇ ਆਪਣੀ ਮਾਸਟਰਜ਼ ਦੀ ਪੜ੍ਹਾਈ ਲਈ ਪਬਲਿਕ ਯੂਨੀਵਰਸਿਟੀ ਤੋਂ ਸਕਾਲਰਸ਼ਿਪ ਵੀ ਪ੍ਰਾਪਤ ਕੀਤਾ ਹੈ, ਜਿਸ ਬਾਰੇ ਮਿਤਸੂ ਚਾਵੜਾ ਨੇ ਕਿਹਾ ਕਿ ਉਹ ਆਪਣੀ ਡਿਗਰੀ ਦੀ ਵਰਤੋਂ ਆਪਣੇ ਦੇਸ਼ ਭਾਰਤ ਅਤੇ ਇਸ ਦੇ ਨਾਗਰਿਕਾਂ ਦੀ ਸੇਵਾ ਲਈ ਕਰੇਗੀ, ਜਿਸ ਨਾਲ ਦੇਸ਼ ਭਗਤੀ ਦੀ ਜਾਗਰੂਕਤਾ ਵਧੇਗੀ। ਉਹ PhD ਕਰਨ ਵਿੱਚ ਵੀ ਦਿਲਚਸਪੀ ਰੱਖਦੀ ਹੈ ਤੇ ਕਾਨੂੰਨ ਵਿੱਚ ਇਹ ਉੱਨਤ ਡਿਗਰੀ ਪ੍ਰਾਪਤ ਕਰਕੇ ਮਿਤਸੂ ਚਾਵੜਾ ਨੇ ਭਾਰਤ, ਗੁਜਰਾਤ ਤੇ ਸੂਰਤ ਦਾ ਮਾਣ ਵਧਾਇਆ। ਇਸ ਬਾਰੇ ਮਿਤਸੂ ਚਾਵੜਾ ਦੀ ਮਾਂ ਤੇ ਆਜ਼ਾਦ ਟੀਵੀ ਦੀ ਕਾਨੂੰਨੀ ਸਲਾਹਕਾਰ ਦੀਪਿਕਾ ਚਾਵੜਾ ਨੇ ਦੱਸਿਆ ਕਿ ਉਹ ਅਮਰੀਕਾ ਵਿੱਚ ਡਬਲ ਡਿਗਰੀ ਪ੍ਰਾਪਤ ਕਰਨ ਵਾਲੀ ਗੁਜਰਾਤ ਦੀ ਪਹਿਲੀ ਵਿਦਿਆਰਥਣ ਹੈ ਤੇ ਉਸ ਦੇ ਪ੍ਰੇਰਣਾ ਸਰੋਤ ਭਾਰਤ ਰਤਨ ਡਾਕਟਰ BR Ambedkar ji ਹਨ। ਅਸੀਂ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਪੂਰੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ।
Mitsu Premjibhai Chavda. Dalal Abdullah Alhunif. Bhardwaj Yanala. Lin Chi Wang. Yi Shen. Lai Zichi.
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।